ਮਾਈਨਿੰਗ ਬਾਰੇ ਗੱਲ ਕੀਤੀ ਗਈ ਹੈ ਕਿ ਇਲੀਗਲ ਮਾਈਨਿੰਗ ਹੋ ਰਹੀ ਹੈ, ਸੋ ਉਸ ਦੇ ਸੰਬੰਧ ਦੇ ਵਿੱਚ ਮੈਂ ਅੱਜ ਵਿਧਾਨ ਸਭਾ ਦੇ ਵਿੱਚ ਵੀ ਗੱਲ ਦੱਸੀ ਹੈ ਕਿ ਕਿਸ ਤਰੀਕੇ ਦੇ ਨਾਲ ਪਾਰਦਰਸ਼ੀ ਢੰਗ ਦੇ ਨਾਲ ਅਸੀਂ ਮਾਈਨਿੰਗ ਦਾ ਕੰਮ ਹੈ ਡਿਪਾਰਟਮੈਂਟ ਸ਼ੁਰੂ ਤੋਂ ਕਰ ਰਹੇ ਹਾਂ। ਸਟਾਰਟਿੰਗ ਦੇ ਵਿੱਚ ਜਦੋਂ ਸਰਕਾਰ ਬਣੀ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਸਦਕਾ ਅਸੀਂ ਫੈਸਲਾ ਕੀਤਾ ਕਿ ਸਾਢੇ ਪੰਜ ਰੁਪਏ ਦੇ ਹਿਸਾਬ ਨਾਲ ਰੇਤਾ ਬਜਰੀ ਲੋਕਾਂ ਨੂੰ ਦੇਣਾ, ਤੇ ਉਸ ਦੇ ਅਕੋਰਡਿੰਗਲੀ ਸਾਢੇ ਪੰਜ ਰੁਪਏ ਰੇਤਾ ਪੀਐਮਸੀ ਜਿਹੜੀ ਸਾਈਟਸ ਅਸੀਂ ਖੋਲ੍ਹੀਆਂ, ਉਹਨਾਂ ਸਾਈਟਸ ਦੇ ਉੱਤੇ ਹਜ਼ਾਰਾਂ ਲੋਕਾਂ ਨੂੰ, ਜਿਹਦੇ ਵਿੱਚ ਲੇਬਰ ਵਾਲੇ, ਟਰਾਲੀਆਂ ਵਾਲੇ, ਕਿਸਾਨ, ਉਹਨਾਂ ਹਜ਼ਾਰਾਂ ਲੋਕਾਂ ਨੂੰ ਰੁਜ਼ਗਾਰ ਮਿਲਿਆ ਜਿਹੜਾ ਪਹਿਲਾਂ ਕੁਝ ਠੇਕੇਦਾਰਾਂ ਨੂੰ ਮਿਲਦਾ ਸੀ।
ਗੋਇਲ ਸਾਹਿਬ, ਬੜਾ ਉੱਚੀ ਬੋਲ ਦੋ, ਨਹੀਂ ਆਵਾਜ਼ ਥੋੜੀ ਘੱਟ, ਥੋੜਾ ਉੱਚੀ ਬੋਲੋ।
ਸੋ ਉਹ ਸਕੀਮ ਕਿ ਅਸੀਂ ਕੀਤੀ, ਉਸ ਸਕੀਮ ਦੇ ਤਹਿਤ ਲੋਕਾਂ ਨੂੰ ਲਾਭ ਹੋਇਆ। ਸੋ ਉਸ ਤੋਂ ਬਾਅਦ ਅਸੀਂ ਜਿਹੜੀ ਹਰ ਇੱਕ ਸਾਈਟ ਤੇ ਉਹਦੀ ਆਕਸ਼ਨ ਹੈ ਜਿਹੜੀ ਬਿਲਕੁਲ ਟਰਾਂਸਪੇਰੈਂਟ ਢੰਗ ਦੇ ਨਾਲ ਉਹਦੀ ਆਕਸ਼ਨ ਕੀਤੀ ਅਤੇ ਗਵਰਨਮੈਂਟ ਨੇ ਗਵਰਨਮੈਂਟ ਦੇ ਖਜ਼ਾਨੇ ਦੇ ਵਿੱਚ ਵੱਡਾ ਅਮਾਉਂਟ ਹੈ ਜਿਹੜਾ ਉਹ ਡੀਸਿਲਟਿੰਗ ਤੋਂ ਉਹ ਇੱਥੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਇਆ। ਤੇ ਅਸੀਂ ਫਲਾਈਂਗ ਸਕੁਐਡ ਬਣਾਏ, ਜਿੱਥੇ ਵੀ ਕਿਤੇ ਇਲੀਗਲ ਮਾਈਨਿੰਗ ਦੀ ਸ਼ਿਕਾਇਤ ਮਿਲੀ ਉੱਥੇ ਬਹੁਤ ਲੋਕਾਂ ਤੇ ਐਫ ਆਈ ਆਰਾਂ ਕੀਤੀਆਂ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਜੁਰਮਾਨੇ ਵਸੂਲੇ ਨੇ। ਸੋ ਮੇਰਾ ਕਹਿਣ ਤੋਂ ਭਾਵ ਕਿ ਅਸੀਂ ਹਰ ਤਰੀਕੇ ਦੇ ਨਾਲ ਲੀਗਲ ਮਾਈਨਿੰਗ ਹੋਣ ਦਿੱਤੀ ਤੇ ਇਲੀਗਲ ਮਾਈਨਿੰਗ ਦੇ ਉੱਤੇ ਅਸੀਂ ਸਕੰਜਾ ਕੱਸ ਕੇ ਰੱਖਿਆ। ਤੇ ਜਿਹੜੇ ਜੁਰਮਾਨਿਆਂ ਦੀ ਗੱਲ ਸੀ, ਪਿਛਲੀਆਂ ਸਰਕਾਰਾਂ ਵੇਲੇ ਜਿੱਥੇ ਪੰਜ ਤੋਂ ਦਸ ਹਜ਼ਾਰ ਰੁਪਏ ਜੁਰਮਾਨਾ ਸੀ, ਅਸੀਂ ਪੰਜਾਹ ਹਜ਼ਾਰ ਤੋਂ ਦੋ ਲੱਖ ਰੁਪਏ ਤੱਕ ਉਹ ਜੁਰਮਾਨੇ ਦੀ ਰਕਮ ਹੈ ਜਿਹੜੀ ਉਹ ਵੀ ਅਸੀਂ ਵਧਾਈ। ਤੇ ਹੁਣ ਜਿਹੜੀ ਇਹਨਾਂ ਨੇ ਗੱਲ ਕੀਤੀ ਸੀ ਕੱਲ੍ਹ ਸਦਨ ਦੇ ਵਿੱਚ ਕਿ ਬਨੂੜ ਦੇ ਨੇੜੇ ਇਲੀਗਲ ਮਾਈਨਿੰਗ ਹੋ ਰਹੀ ਹੈ, ਸੋ ਮੈਂ ਅੱਜ ਦੱਸਿਆ ਕਿ ਪਹਿਲੀ ਗੱਲ ਤਾਂ ਉੱਥੇ ਇਲੀਗਲ ਮਾਈਨਿੰਗ ਨਹੀਂ, ਉਹ ਡੀਸਿਲਟਿੰਗ ਦਾ ਕੇਸ ਸੀ। ਉਸ ਡੀਸਿਲਟਿੰਗ ਦੇ ਲਈ ਅਸੀਂ ਬਕਾਇਦਾ ਤੌਰ ਤੇ ਉਹਦੇ ਟੈਂਡਰ ਲਾਏ। ਪਹਿਲਾ ਟੈਂਡਰ ਅਸੀਂ ਨੌ ਫਰਵਰੀ ਦੋ ਹਜ਼ਾਰ ਚੌਵੀ ਨੂੰ ਟੈਂਡਰ ਲਾਇਆ, ਕੋਈ ਬਿਡਰ ਨਹੀਂ ਉਸ ਦੇ ਉੱਤੇ ਆਇਆ। ਉਸ ਤੋਂ ਬਾਅਦ ਇੱਕ ਤਿੰਨ ਚੌਵੀ ਨੂੰ ਓਪਨ ਕੀਤਾ, ਫਿਰ ਚਾਰ ਤਿੰਨ ਚੌਵੀ ਨੂੰ ਕੀਤਾ, ਫਿਰ ਗਿਆਰਾਂ ਤਿੰਨ ਚੌਵੀ ਨੂੰ ਅਸੀਂ ਓਪਨ ਕੀਤਾ, ਕੋਈ ਬਿਡਰ ਨਹੀਂ ਆਇਆ। ਉਸ ਤੋਂ ਬਾਅਦ ਸੱਤ ਪੰਜ ਚੌਵੀ ਨੂੰ ਜਿਹੜੇ ਬਿਡਰ ਆਏ, ਪੰਜ ਰੁਪਏ ਪੱਚੀ ਪੈਸੇ ਪਰ ਕਿਊਬਿਕ ਫੁੱਟ ਦੇ ਹਿਸਾਬ ਨਾਲ ਅਸੀਂ ਉਹਨਾਂ ਦੀ ਆਕਸ਼ਨ ਕੀਤੀ ਤੇ ਅੱਜ ਤੱਕ ਬਿਆਸੀ ਲੱਖ ਇਕਾਨਵੇਂ ਹਜ਼ਾਰ ਦੋ ਸੌ ਪੰਜਾਹ ਰੁਪਏ ਉਸ ਬਨੂੜ ਦੀ ਡੀਸਿਲਟਿੰਗ ਸਾਈਟ ਤੋਂ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਚੁੱਕੇ ਨੇ। ਅਸਲ ਦੇ ਵਿੱਚ ਕੀ ਹੈ ਕਿ ਡੀਸਿਲਟਿੰਗ ਜਿਹਨੂੰ ਇਲੀਗਲ ਦੀ ਗੱਲ ਕਰਦੇ ਨੇ, ਇਹਨਾਂ ਦੇ ਸਮੇਂ ਇਲੀਗਲ ਸੀ। ਹੁਣ ਇਹਨਾਂ ਦੀ ਸਰਕਾਰ ਨੇ ਕੀ ਕੀਤਾ ਸੀ? ਜਦੋਂ ਦੋ ਹਜ਼ਾਰ ਸਤਾਰਾਂ 'ਚ ਸਰਕਾਰ ਬਣੀ ਸੀ, ਸਭ ਤੋਂ ਪਹਿਲਾਂ ਇਹਨਾਂ ਨੇ ਜੋ ਪਿਛਲੀ ਆਕਸ਼ਨ ਹੋਈ ਹੋਈ ਸੀ, ਪਿਛਲੀਆਂ ਸਰਕਾਰਾਂ ਦੀ ਡੀਲ ਹੋਈ ਹੋਈ ਸੀ, ਸਾਰੀ ਕੈਂਸਲ ਕਰਕੇ ਇਹਨਾਂ ਨੇ ਨਵੇਂ ਸਿਰੇ ਤੋਂ ਆਕਸ਼ਨ ਕੀਤੀ ਤੇ ਪੂਰੇ ਪੰਜਾਬ ਨੂੰ ਸੱਤ ਬਲਾਕਾਂ ਦੇ ਵਿੱਚ ਵੰਡਤਾ। ਜਿੱਥੇ ਮਾਈਨਿੰਗ ਦਾ ਸਾਈਟਸ ਨਹੀਂ ਸੀ, ਉਹ ਵੀ ਵਿੱਚੇ ਕਰਤੀਆਂ। ਸੋ ਸੱਤ ਬਲਾਕਾਂ ਦੇ ਵਿੱਚ ਇਹਨਾਂ ਨੇ ਵੰਡ ਕੇ ਉਸ ਦੀ ਆਕਸ਼ਨ ਕੀਤੀ ਤੇ ਡੇਢ ਸਾਲ ਤੱਕ ਠੇਕੇਦਾਰ ਸਾਰੇ ਪੰਜਾਬ ਨੂੰ ਪੱਟਦੇ ਰਹੇ। ਉਸ ਤੋਂ ਬਾਅਦ ਉਹਨਾਂ ਠੇਕੇਦਾਰਾਂ ਨੂੰ ਜਦੋਂ ਇਹਨਾਂ ਨੂੰ ਸਮਝ ਆਈ ਤਾਂ ਉਹਨਾਂ ਠੇਕੇਦਾਰਾਂ ਤੋਂ ਕੇਸ ਸੁਪਰੀਮ ਕੋਰਟ ਦੇ ਵਿੱਚ ਕਰਾਇਆ। ਉੱਥੇ ਪੰਜਾਬ ਸਰਕਾਰ ਨੇ ਕੰਟੈਸਟ ਨਹੀਂ ਕੀਤਾ, ਉਹਨਾਂ ਠੇਕੇਦਾਰਾਂ ਨੂੰ ਅਠਾਰਾਂ ਕਰੋੜ ਰੁਪਈਆ ਵਾਪਸ ਕੀਤਾ। ਤੇ ਉਸ ਤੋਂ ਠੇਕੇਦਾਰ ਫੇਰ ਕਹਿੰਦੇ ਕਿ ਸਾਡਾ ਤਾਂ ਮਾਲ ਨਹੀਂ ਪੂਰਾ ਹੋਇਆ। ਸੋ ਉਹਨਾਂ ਦਾ ਮਾਲ ਪੂਰਾ ਕਰਨ ਦੇ ਲਈ ਇਹਨਾਂ ਨੇ ਡੀਸਿਲਟਿੰਗ ਸੀ ਜੋ, ਉਹ ਡੀਸਿਲਟਿੰਗ ਨੂੰ ਕਾਨੂੰਨੀ ਰੂਪ ਦੇ ਕੇ, ਔਰ ਕਿੱਡੇ ਹੈਰਾਨੀ ਦੀ ਗੱਲ ਆ ਕਿ ਡੀਸਿਲਟਿੰਗ ਦੇ ਲਈ ਇਹਨਾਂ ਨੇ ਉਸ ਦੇ ਵਿੱਚ ਬਕਾਇਦਾ ਕੈਬਨਿਟ ਨੋਟ ਲਿਆਂਦਾ। ਕੈਬਨਿਟ ਨੋਟ ਦੇ ਵਿੱਚ ਇਹਨਾਂ ਨੇ ਮੈਂਸ਼ਨ ਕੀਤਾ ਕਿ ਜੇ ਡੀਸਿਲਟਿੰਗ ਅਸੀਂ ਕਰਦੇ ਹਾਂ ਤਾਂ ਸਰਕਾਰ ਦਾ ਇੱਕ ਸੌ ਅੜਤਾਲੀ ਕਰੋੜ ਰੁਪਈਆ ਲੱਗਦਾ ਤੇ ਅਸੀਂ ਠੇਕੇਦਾਰਾਂ ਨੂੰ ਕਹਿ ਦਿੰਦੇ ਹਾਂ, ਉਹ ਡੀਸਿਲਟਿੰਗ ਕਰ ਲੈਣਗੇ। ਹੁਣ ਦੇਖੋ ਕਿੱਡੀ ਹੈਰਾਨੀ ਦੀ ਗੱਲ ਆ ਵੀ ਜਿਹਤੇ ਸਰਕਾਰ ਦੇ ਤਾਂ ਪੈਸੇ ਲੱਗਦੇ ਆ, ਸਰਕਾਰ ਤਾਂ ਡੀਸਿਲਟਿੰਗ ਕਰ ਨਹੀਂ ਰਹੀ ਤੇ ਠੇਕੇਦਾਰ ਕਿਉਂ ਕਰੂਗਾ? ਠੇਕੇਦਾਰ ਨੂੰ ਜੇ ਕੋਈ ਫਾਇਦਾ ਹੋਊ ਤਾਂ ਹੀ ਕਰੂਗਾ। ਆ ਠੇਕੇਦਾਰ ਕੌਣ ਹੋਏ? ਜਿਨ੍ਹਾਂ ਨੂੰ ਇਹਨਾਂ ਨੇ ਮਾਈਨਿੰਗ ਦੇ ਠੇਕੇ ਦਿੱਤੇ ਹੋਏ ਤੇ ਉਹਨਾਂ ਨੂੰ ਡੀਸਿਲਟਿੰਗ ਕਰਤੀ। ਸੋ ਇਹਨਾਂ ਨੂੰ ਲੀਗਲ ਤੇ ਇਲੀਗਲ ਦਾ ਫਰਕ ਹੀ ਪਤਾ ਨਹੀਂ ਸੀ, ਕਿਉਂਕਿ ਸਾਰਾ ਪੰਜਾਬ ਹੀ ਇੱਕ ਪਾਸੇ ਕਰਤਾ ਸੀ। ਸੋ ਜਿਹੜੇ ਲੋਕ ਬਿਨਾਂ ਕਿਸੇ ਲੌਜਿਕ ਤੋਂ ਕਿ ਮਾਈਨਿੰਗ ਹੋ ਰਹੀ ਹੈ, ਮਾਈਨਿੰਗ ਹੋ ਰਹੀ ਹੈ, ਇਲੀਗਲ ਮਾਈਨਿੰਗ ਹੋ ਰਹੀ ਹੈ, ਕਿਸੇ ਲੌਜਿਕ ਦੇ ਨਾਲ ਦੱਸੋ, ਜ਼ਿੰਮੇਵਾਰ ਤੁਸੀਂ ਹੋ ਤੇ ਸਾਨੂੰ ਕਹਿੰਦੇ ਇਲੀਗਲ ਮਾਈਨਿੰਗ ਹੋ ਰਹੀ ਹੈ। ਜੇ ਕਿਤੇ ਇਲੀਗਲ ਮਾਈਨਿੰਗ ਹੁੰਦੀ, ਅਸੀਂ ਉਸ ਤੇ ਬਕਾਇਦਾ ਐਕਸ਼ਨ ਲਿਆ, ਅਸੀਂ ਐਕਸ਼ਨ ਲਵਾਂਗੇ। ਸਰਕਾਰ ਦੀ ਜ਼ੀਰੋ ਟੋਲਰੈਂਸ ਕਰਪਸ਼ਨ ਦੇ ਉੱਤੇ ਹੈਗੀ ਹੈ, ਭ੍ਰਿਸ਼ਟਾਚਾਰ ਦੇ ਉੱਤੇ ਹੈਗੀ ਹੈ। ਅੱਜ ਬੇਨਤੀ ਕੀਤੀ ਹੈ ਮੈਂ ਸਾਰੇ, ਸਰਦਾਰ ਪ੍ਰਗਟ ਸਿੰਘ ਹੋਰਾਂ ਨੇ ਕਿਹਾ ਸੀ, ਮੈਂ ਕਿਹਾ ਅਸੀਂ ਨਾਲ ਚੱਲਣ ਨੂੰ ਤਿਆਰ ਹਾਂ ਤੁਹਾਡੇ, ਅਸੀਂ ਉੱਥੇ ਜਾ ਕੇ ਦੇਖਾਂਗੇ ਕਿੱਥੇ ਇਲੀਗਲ ਮਾਈਨਿੰਗ ਹੋ ਰਹੀ ਹੈ। ਜਿੱਥੇ ਵੀ ਕਿਤੇ ਸ਼ਿਕਾਇਤ ਮਿਲਦੀ ਹੈ, ਅਸੀਂ ਸਾਰੇ ਵਿਰੋਧੀ ਧਿਰ ਵੀ, ਅਸੀਂ ਵੀ ਸਾਰੇ ਪੰਜਾਬ ਦੇ ਲੋਕਾਂ ਦੇ ਪ੍ਰਤੀ ਜਵਾਬਦੇਹ ਹਾਂ। ਸੋ ਬਜਾਏ ਦੂਸ਼ਣਬਾਜ਼ੀ ਦੇ, ਬਿਨਾਂ ਕਿਸੇ ਲੌਜਿਕ ਤੋਂ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਕਿਤੇ ਗਲਤੀ ਹੁੰਦੀ ਹੈ, ਸਾਨੂੰ ਦੱਸਣ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਤੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਅਸੀਂ ਲੋਕਾਂ ਨੂੰ ਸਸਤਾ ਰੇਤ ਤੇ ਸਸਤਾ ਬਜਰੀ ਹੈ ਜਿਹੜੀ ਮੁਹੱਈਆ ਕਰਾਉਣੀ ਹੈ।
ਗੋਇਲ ਸਾਹਿਬ, ਥੋੜਾ ਜਿਹਾ ਕਲੀਅਰ ਕਰ ਦਿਓ, ਇਹ ਤੁਸੀਂ ਕਿਹੜੇ ਬਿਆਨ ਤੇ ਕਹਿ ਰਹੇ ਹੋ? ਜਿਹੜੇ ਪ੍ਰਤਾਪ ਸਿੰਘ ਬਾਜਵਾ ਜੀ ਨੇ ਆਰੋਪ ਲਾਇਆ ਸੀਗਾ ਕਿ ਛੱਤਬੀੜ ਜ਼ੂ ਦੇ ਲਾਗੇ ਮਾਈਨਿੰਗ ਹੋ ਰਹੀ ਹੈ ਤਾਂ ਉੱਥੇ ਇੱਕ ਮੰਤਰੀ ਦੇ ਰਿਸ਼ਤੇਦਾਰ ਦਾ ਨਾਂ ਹੈ ਸਾਹਮਣੇ ਆ ਰਿਹਾ, ਇਸ ਤਰੀਕੇ ਦਾ ਆਰੋਪ ਲੱਗਿਆ ਸੀ, ਉੱਥੇ ਕਹਿ ਰਹੇ ਹੋ ਜਾਂ ਫਿਰ ਇਹ ਵੱਖਰਾ ਜਿਹੜਾ ਇਹ ਸਬਜੈਕਟ ਹੈ ਉਸ ਦੀ ਗੱਲ?
ਮੈਂ ਦੋਨਾਂ ਤੇ ਕਹਿ ਰਿਹਾ। ਜਿਹੜੀ ਬਨੂੜ ਦੀ ਗੱਲ ਕੀਤੀ, ਮੈਂ ਬਨੂੜ ਦੀ ਗੱਲ ਤੇ ਦੱਸ ਰਿਹਾ ਕਿ ਬਨੂੜ ਦੀ ਜੋ ਜੋ ਬਨੂੜ ਦੀ ਡੀਸਿਲਟਿੰਗ ਦੀ ਗੱਲ ਉਹਨਾਂ ਨੇ ਕੀਤੀ ਹੈ, ਉਹਦੇ ਅਸੀਂ ਚਾਰ ਦਫਾ ਟੈਂਡਰ ਲਾਏ ਆ। ਅੱਜ ਮੈਂ ਪਹਿਲਾਂ ਜ਼ਿਕਰ ਕੀਤਾ, ਉਸ ਸਾਈਟ ਦਾ ਪਹਿਲਾਂ ਡੀਸਿਲਟਿੰਗ ਸਾਈਟ ਸੀ ਜਿਹੜੀ, ਉਹ ਆਇਡੈਂਟੀਫਾਈ ਕੀਤੀ ਤੇ ਉਸ ਡੀਸਿਲਟਿੰਗ ਸਾਈਟ ਦੇ ਅਸੀਂ ਟੈਂਡਰ ਲਾਏ ਨੇ ਬਕਾਇਦਾ ਚਾਰ ਵਾਰੀ। ਚੌਥੀ ਵਾਰੀ ਬਿਡਰ ਆਏ ਤੇ ਉਹਨਾਂ ਬਿਡਰਾਂ ਨੂੰ ਉਹ ਸਾਈਟ ਅਲਾਟ ਕੀਤੀ ਤੇ ਬਿਆਸੀ ਲੱਖ ਇਕਾਨਵੇਂ ਹਜ਼ਾਰ ਦੋ ਸੌ ਪੰਜਾਹ ਰੁਪਏ ਸਰਕਾਰ ਦੇ ਖਾਤੇ ਦੇ ਵਿੱਚ ਜਮ੍ਹਾਂ ਹੋਏ ਨੇ।
ਗੋਇਲ ਸਾਹਿਬ, ਜਿਹੜਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਆਰੋਪ ਲਾਇਆ ਗਿਆ ਸੀਗਾ, ਇਹ ਕਿਹਾ ਗਿਆ ਕਿ ਛੱਤਬੀੜ ਜ਼ੂ ਦੇ ਲਾਗੇ ਮਾਈਨਿੰਗ ਹੋ ਰਹੀ ਹੈ, ਹੁਣ ਵੀ ਹੋ ਰਹੀ ਹੈ, ਤਾਂ ਉਹ 'ਚ ਇੱਕ ਮੰਤਰੀ ਦੇ ਰਿਸ਼ਤੇਦਾਰਾਂ ਦਾ ਨਾਂ ਸ਼ਾਮਿਲ ਆ ਰਿਹਾ ਸਾਹਮਣੇ, ਉੱਥੇ ਉੱਥੇ ਕੁਝ ਇਨਵੈਸਟੀਗੇਸ਼ਨ ਕਰਾਉਂਗੇ? ਕਿਉਂਕਿ ਅਮਨ ਅਰੋੜਾ ਜੀ ਵੀ ਕਹਿ ਚੁੱਕੇ ਨੇ ਕਿ ਇਸੇ ਤਰੀਕੇ ਦਾ ਕੋਈ ਗਬਨ ਨਹੀਂ ਹੋਣ ਦੇਵਾਂਗੇ।
ਕੋਈ ਉੱਥੇ ਮਾਈਨਿੰਗ ਦੀ ਤਾਂ ਗੱਲ ਹੀ ਨਹੀਂ ਨਾ, ਮਾਈਨਿੰਗ ਹੈ ਹੀ ਨਹੀਂ ਉੱਥੇ। ਓਨਲੀ ਰਿਵਰ ਦੇ ਵਿੱਚ ਜਦੋਂ ਰਿਵਰ ਦੇ ਵਿੱਚ ਗਾਦ ਇਕੱਠੀ ਹੋ ਜਾਂਦੀ ਹੈ, ਉਹ ਡੀਸਿਲਟਿੰਗ ਹੈ, ਤੇ ਮਾਈਨਿੰਗ ਤਾਂ ਹੈ ਹੀ ਨਹੀਂ। ਉਹ ਡੀਸਿਲਟਿੰਗ ਦਾ ਬਕਾਇਦਾ ਟੈਂਡਰ ਹੋਇਆ ਹੋਇਆ, ਸਰਕਾਰ ਦੇ ਖਜ਼ਾਨੇ ਦੇ ਵਿੱਚ ਪੈਸੇ ਜਮ੍ਹਾਂ ਹੋ ਰਹੇ ਨੇ। ਸੋ ਇਸ ਕਰਕੇ ਉਹਦਾ ਤਾਂ ਕੁਝ ਮਤਲਬ ਹੀ ਨਹੀਂ ਰਹਿ ਜਾਂਦਾ। ਸੋ ਮੇਰਾ ਮੈਂ ਇੱਕ ਬੇਨਤੀ ਕਰਦਾ ਤੁਹਾਡੇ ਸਾਰਿਆਂ ਦੇ ਰਾਹੀਂ ਕਿ ਜਿਵੇਂ ਕਿ ਸਾਰੇ ਅਸੀਂ ਜਵਾਬਦੇਹ ਹਾਂ, ਜੇ ਕਿਤੇ ਗਲਤੀ ਕੋਈ ਨਜ਼ਰ ਆਉਂਦੀ ਸਾਨੂੰ ਦੱਸੋ, ਅਸੀਂ ਲੋਕਾਂ ਦੇ ਲਈ ਅਸੀਂ ਉਸੇ ਤਰ੍ਹਾਂ ਕਰਨ ਨੂੰ ਵੀ ਤਿਆਰ ਹਾਂ। ਜਿੱਥੇ ਕਿਤੇ ਨਜਾਇਜ਼ ਮਾਈਨਿੰਗ ਹੁੰਦੀ ਉੱਥੇ ਜੁਰਮਾਨੇ ਵੀ ਕੀਤੇ ਨੇ ਅਸੀਂ, ਤੇ ਅਸੀਂ ਸਰਕਾਰ ਦਾ ਰੈਵਨਿਊ ਵਧਾਇਆ। ਜਿਹੜੀ ਪਿਛਲੇ ਇਹਨਾਂ ਦੀ ਕਾਂਗਰਸ ਦੀ ਸਰਕਾਰ ਵੇਲੇ ਸੀ, ਪੰਜ ਸਾਲਾਂ ਦੇ ਵਿੱਚ ਚਾਰ ਸੌ ਅਠਾਸੀ ਕਰੋੜ ਰੁਪਏ ਦਾ ਰੈਵਨਿਊ ਸੀ ਇਹਨਾਂ ਦਾ, ਜਿਹਦੇ ਵਿੱਚੋਂ ਅਠਾਰਾਂ ਕਰੋੜ ਇਹਨਾਂ ਨੇ ਵਾਪਸ ਕੀਤਾ ਤੇ ਸਾਡਾ ਸੱਤ ਸੌ ਛਿਆਹਠ ਕਰੋੜ ਰੁਪਈਆਂ ਦਾ ਤਿੰਨ ਸਾਲਾਂ ਦੇ ਵਿੱਚ। ਸੋ ਰੈਵਨਿਊ ਸਾਡਾ ਵੱਧ ਰਿਹਾ ਹੈ, ਲੋਕਾਂ ਨੂੰ ਅਸੀਂ ਸਹੀ ਰੇਤ ਦੇ ਰਹੇ ਹਾਂ। ਸੋ ਇੱਥੇ ਇਲੀਗਲ ਦੀ ਗੱਲ ਆਈ ਕਿੱਥੋਂ ਹੈ?
अच्छा गोयल साहब, एक आज सुबह से पंजाब की राजनीति में काफ़ी चर्चा है और आप जिम्मेवार मंत्री हैं पंजाब सरकार के, आपसे जवाब चाहेंगे। ये कहा जा रहा है कि अरविंद केजरीवाल संजीव अरोड़ा की जो राज्यसभा सीट है वहां पर इस्तीफा दिलवाकर खुद यहां से राज्यसभा जा सकते हैं, इसमें कितनी सच्चाई है और क्या अगर वो आते हैं पंजाब से राज्यसभा तो आप welcome करेंगे?
देखो, ऐसी आज की तारीख में कोई किसी तरह की बात नहीं है। ये टोटली अफवाहें हैं। कोई कुछ कह रहा है, कोई कुछ कह रहा है, ये सब अफवाहें हैं। हम सब अरविंद केजरीवाल जी के नेतृत्व में आम आदमी पार्टी पूरी तरह एकजुट होकर पंजाब के लोगों के लिए काम कर रही है।
नहीं, अगर वो आते हैं राज्यसभा पंजाब से तो आप उसका welcome करेंगे? ठीक होगा अगर आते हैं तो पंजाब से।
नहीं, ऐसा कुछ है ही नहीं आज की तारीख में। तो जब कोई ऐसी बात ही नहीं है तो सवाल ही नहीं उठता इस बात का।
ठीक है सर,
ਠੀਕ ਹੈ ਜੀ।
अरविंद केजरीवाल इसकी जवाब चाहेंगे वो डिटेल
इसकी डिटेल पहले किसने दे दी थी? पहले अकाली सरकार वाले चौटाला साहब को दी गई थी, किसने दी थी ये? कहीं किसी बात को, किसी नेता को कोई खतरे की बात होती है तो मैं समझता हूं उसमें कौन सी बुरी बात होगी, ये सब गलत बात है।
अच्छा सर, दिल्ली में दिल्ली सीएम ऑफिस से जो डॉक्टर अंबेडकर की मूर्ति हटाई गई है, उसको लेकर हरपाल चीमा साहब ने मांग की कि निंदा प्रस्ताव लाना चाहिए। इसको आप मतलब ये निंदा प्रस्ताव लाएंगे, मतलब क्या इसकी तैयारी है?
बिल्कुल, डॉक्टर बाबा साहब भीमराव अंबेडकर जी संविधान के निर्माता और शहीद आजम भगत सिंह, जिनकी वजह से आज हम सब लोग यहाँ खड़े हैं, जिन्होंने शहादत दी। हमारी सरकार ने, सरदार भगवंत सिंह मान ने पहले दिन फैसला किया था कि पूरे देश के, पूरे प्रदेश के जितने भी ऑफिस हैं उनकी तस्वीरें लगेंगी, वो लगी हुई थी। आज उनकी तस्वीरें हटाना, देश का कॉन्स्टिट्यूशन जो बाबा साहब ने लिखा, पूरे दुनिया में इस बात की चर्चा है कि इससे बढ़िया कोई कॉन्स्टिट्यूशन नहीं है। उनकी तस्वीरें हटाना ये मैं समझता हूं बहुत ही गलत बात है, जिसकी जितनी निंदा की जाए कम है। विधानसभा में भी ये बात रखी गई है और सभी लोगों ने एकजुट होकर इस बात की निंदा की है।
और सर, वो एग्रीकल्चर पॉलिसी के खिलाफ जो सेंटर की पॉलिसी है उसके खिलाफ प्रस्ताव आ जाएगा, उसके लिए क्या तैयारी है?
उसके बाद अभी चर्चा चलेगी, देखेंगे जो भी सेंट्रल गवर्नमेंट हमसे ज्यादतियां करने की कोशिश कर रही है, हम उसके खिलाफ सब एकजुट हैं, तगड़े होकर लड़ेंगे। Thank you, धन्यवाद।